ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ। ਅੱਜ ਗੱਲ ਕਰਦੇ ਹਾਂ ਜੀ ਹਰਵੀਰ ਸਿੰਘ। ਹਰਵੀਰ ਸਿੰਘ ਜੋ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲ ਬੱਚੇ ਦੇ ਨਾਲ ਜਿਹੜਾ ਹੈ ਕੁਕਰਮ ਕਰਨ ਤੋਂ ਬਾਅਦ ਜਿਹੜਾ ਹੈ ਉਹਨੂੰ ਗਲਾ ਘੁੱਟ ਕੇ ਇੱਕ ਪ੍ਰਵਾਸੀ ਵੱਲੋਂ ਮਾਰ ਦਿੱਤਾ ਗਿਆ ਹੈ। ਅੱਜ ਉਹਦੇ ਮਾਤਾ-ਪਿਤਾ ਨੂੰ ਹਰਵੀਰ ਤਾਂ ਨਹੀਂ ਮਿਲਣਾ, ਲੇਕਿਨ ਆਓ ਪੰਜਾਬੀਓ, ਅੱਜ ਹਰਵੀਰ ਦੇ ਨਾਲ ਤੇ ਉਹਦੇ ਮਾਤਾ-ਪਿਤਾ ਦੇ ਨਾਲ ਖੜੇ ਹੋ ਜਾਈਏ, ਕਿਉਂਕਿ ਅੱਜ ਉਹਨਾਂ ਦੇ ਮਾਤਾ-ਪਿਤਾ ਨੂੰ ਬਹੁਤ ਸਾਡੀ ਲੋੜ ਹੈ। ਇਹ ਲੋੜ ਨਾ ਹੀ ਕੋਈ ਬੀਜੇਪੀ ਵੱਲੋਂ, ਨਾ ਹੀ ਕੋਈ ਅਕਾਲੀ ਦਲ ਵੱਲੋਂ, ਨਾ ਹੀ ਕੋਈ ਆਮ ਆਦਮੀ ਪਾਰਟੀ, ਨਾ ਹੀ ਕਾਂਗਰਸ ਵੱਲੋਂ ਕੀਤੀ ਜਾਣੀ ਹੈ। ਇਹ ਮਦਦ ਕਰਾਂਗੇ ਤਾਂ ਪੰਜਾਬੀ ਹੀ ਪੰਜਾਬੀ ਦੀ ਮਦਦ ਕਰੇਗਾ, ਕਿਉਂਕਿ ਇਹ ਲੋਕ ਤਾਂ ਸਿਰਫ ਪੰਜਾਬ ਦੇ ਨਾਂ ਤੇ ਵੋਟਾਂ ਲੈਣੀਆਂ ਜਾਣਦੇ ਨੇ। ਇਹਨਾਂ ਲੋਕਾਂ ਨੂੰ ਬਿਲਕੁਲ ਦੁੱਖ ਦਰਦ ਦੇ ਭਾਗੀ ਨਹੀਂ ਹੈ। ਇਹਨਾਂ ਨੂੰ ਸਿਰਫ ਆਪਣਾ ਵੋਟਰ ਬੈਂਕ ਦਿਸਦਾ ਹੈ, ਕਿਉਂਕਿ ਪ੍ਰਵਾਸੀਆਂ ਨੂੰ ਜਿਸ ਤਰ੍ਹਾਂ ਇੱਥੋਂ ਆ ਕੇ ਵੋਟਾਂ ਬਣਾ ਦਿੱਤੀਆਂ ਜਾਂਦੀਆਂ ਨੇ, ਰਾਸ਼ਨ ਕਾਰਡ ਦੇ ਦਿੱਤੇ ਜਾਂਦੇ ਨੇ, ਤਾਂ ਉਸ ਤਰੀਕੇ ਨਾਲ ਸਿਰਫ ਇਹ ਆਪਣਾ ਵੋਟਰ ਬੈਂਕ ਸਟਰੋਂਗ ਕਰਨਾ ਚਾਹੁੰਦੇ ਨੇ, ਨਾ ਕਿ ਇਹਨਾਂ ਨੂੰ ਪੰਜਾਬ ਦੇ ਵਿੱਚ ਕਿਸੇ ਦੇ ਦੁੱਖ ਦਰਦ ਨਾਲ ਲੈਣਾ ਦੇਣਾ ਹੈ। ਬੜੀਆਂ ਪਾਰਟੀਆਂ ਆਉਂਦੀਆਂ ਨੇ, ਬੜੀਆਂ ਪਾਰਟੀਆਂ ਹੱਲੇ ਮਾਰਦੀਆਂ ਨਜ਼ਰ ਆਉਂਦੀਆਂ ਨੇ, ਲੇਕਿਨ ਜਿੱਥੇ ਅੱਜ ਹਰਵੀਰ ਵਰਗੇ ਦਾ ਜਿਹੜਾ ਹੈ ਇੱਕ ਛੋਟਾ ਜਿਹਾ ਪੰਜ ਸਾਲ ਦਾ ਮਾਸੂਮ ਬੱਚਾ, ਜਿਸ ਨੂੰ ਹਜੇ ਦੁਨੀਆਦਾਰੀ ਬਾਰੇ ਪਤਾ ਵੀ ਨਹੀਂ ਸੀ, ਉਹਦੇ ਪ੍ਰਾਈਵੇਟ ਅੰਗਾਂ ਨਾਲ ਛੇੜਖਾਨੀ ਕੀਤੀ ਗਈ ਤੇ ਉਹਨੂੰ ਜਾਨੋਂ ਤੱਕ ਮਾਰ ਦਿੱਤਾ। ਕੀ ਕਸੂਰ ਸੀ ਉਸ ਬੱਚੇ ਦਾ? ਕਿਉਂਕਿ ਪ੍ਰਵਾਸੀ ਚਾਹੇ ਹੁਣ ਪੰਜਾਬ ਦੇ ਵਿੱਚ ਆਉਂਦੇ ਨੇ, ਲੇਕਿਨ ਹੁਣ ਸਾਨੂੰ ਪੰਜਾਬੀਓ ਰਲ ਮਿਲ ਕੇ ਇਸ ਦਾ ਜਿਹੜਾ ਹੈ ਖੜ ਜਾਣਾ ਚਾਹੀਦਾ ਹੈ, ਕਿਉਂਕਿ ਕਿਤੇ ਨਾ ਕਿਤੇ ਹਰਵੀਰ ਤੁਹਾਡੇ ਘਰ ਵੀ ਹੋ ਸਕਦਾ, ਹਰਵੀਰ ਮੇਰੇ ਘਰ ਵੀ ਹੋ ਸਕਦਾ ਹੈ। ਕਿਉਂਕਿ ਬੱਚਾ ਜਿਸ ਤਰੀਕੇ ਨਾਲ ਮਾਰਿਆ ਗਿਆ ਹੈ, ਹਰ ਇੱਕ ਦੀ ਹੰਝੂ ਅੱਖ ਦੇ ਵਿੱਚ ਹੰਝੂ ਆਇਆ ਤੇ ਹਰ ਇੱਕ ਦਾ ਦਿਲ ਦਹਿਲਾ ਕੇ ਰੱਖ ਦਿੱਤਾ। ਪੰਜਾਬ ਦੇ ਵਿੱਚ ਜਿੱਥੇ ਵਾਰ-ਵਾਰ ਇਹ ਵਾਰਦਾਤਾਂ ਹੁੰਦੀਆਂ ਨੇ, ਪ੍ਰਵਾਸੀ ਆਉਂਦੇ ਨੇ ਤੇ ਵਾਰਦਾਤਾਂ ਕਰਦੇ ਨੇ, ਲੇਕਿਨ ਹੁਣ ਜਿਹੜੇ ਪੰਜਾਬੀ ਨੇ ਉਹ ਵੀ ਇਕੱਠੇ ਹੋ ਗਏ ਨੇ ਤੇ ਹਰ ਸ਼ਹਿਰ ਪਿੰਡ ਦੇ ਵਿੱਚ ਐਲਾਨ ਹੋ ਗਿਆ ਹੈ ਕਿ ਜੇਕਰ ਕੋਈ ਪ੍ਰਵਾਸੀ, ਭਾਵੇਂ ਉਹ ਬਿਹਾਰ ਤੋਂ ਆਵੇ, ਯੂਪੀ ਤੋਂ ਆਵੇ, ਉੱਤਰਾਖੰਡ ਤੋਂ ਆਵੇ, ਉਹ ਪ੍ਰਵਾਸੀ ਦਾ ਬੈਕਗ੍ਰਾਉਂਡ ਚੈੱਕ ਹੋਣਾ ਚਾਹੀਦਾ ਹੈ। ਉਹਨੂੰ ਆਉਣ ਦਿਓ, ਕੰਮ ਕਰੇ ਤੇ ਉਸ ਤੋਂ ਬਾਅਦ ਉਹ ਚਲਾ ਜਾਵੇ।
ਯਾਨੀ ਕਿ ਸਾਨੂੰ ਹੁਣ ਆਪ ਮਜ਼ਬੂਤ ਹੋਣਾ ਪੈਣਾ ਹੈ। ਅਸੀਂ ਸਰਕਾਰਾਂ ਉੱਤੇ ਉਮੀਦਾਂ ਨਹੀਂ ਰੱਖ ਸਕਦੇ, ਕਿਉਂਕਿ ਸਰਕਾਰਾਂ ਸਿਰਫ ਆਪਣਾ ਵੋਟਰ ਬੈਂਕ ਭਰਨਾ ਜਾਣਦੀਆਂ ਨੇ। ਜੇ ਸਰਕਾਰਾਂ ਨੂੰ ਆਮ ਲੋਕਾਂ ਦਾ ਦੁੱਖ ਦਰਦ ਦਿਖਦਾ ਤਾਂ ਅੱਜ ਜਿਹੜੇ ਨੇ ਪੰਜਾਬ ਦੇ ਜਾਂ ਭਾਰਤ ਦੇ ਹਾਲਾਤ ਕੁਝ ਹੋਰ ਹੋਣੇ ਸੀ। ਇੱਕ ਪਾਸੇ ਜਿੱਥੇ ਪ੍ਰਵਾਸੀਆਂ ਦੀ ਇੱਥੇ ਆ ਕੇ ਦੋ ਦੋ ਜਿਹੜੇ ਨੇ ਉਹਨਾਂ ਦੇ ਆਧਾਰ ਕਾਰਡ ਬਣ ਜਾਂਦੇ ਨੇ, ਉਹਨਾਂ ਦੇ ਰਾਸ਼ਨ ਕਾਰਡ ਬਣ ਜਾਂਦੇ ਨੇ, ਇਹ ਸਰਕਾਰ ਅਸਲ ਵਿੱਚ ਉਹਨਾਂ ਨੂੰ ਇੱਥੋਂ ਦਾ ਜੇ ਦਿੰਦੀ ਹੈ ਅਧਿਕਾਰ ਤਾਂ ਉਹ ਬਣਾ ਪਾਉਂਦੇ ਨੇ। ਦੂਸਰੇ ਪਾਸੇ ਹੁਣ ਪੰਜਾਬੀ ਪੰਜਾਬੀ ਦਾ ਸਾਥ ਦਿੰਦੇ ਨਜ਼ਰ ਆਉਂਦੇ ਨੇ, ਚਾਹੇ ਉਹ ਬਠਿੰਡਾ ਹੋਵੇ, ਚਾਹੇ ਗੁਰਦਾਸਪੁਰ ਹੋਵੇ, ਚਾਹੇ ਅੰਮ੍ਰਿਤਸਰ ਹੋਵੇ, ਚਾਹੇ ਲੁਧਿਆਣਾ ਹੋਵੇ, ਯਾਨੀ ਕਿ ਜਿੱਥੇ ਵੀ ਭਾਰੀ ਗਿਣਤੀ ਦੇ ਵਿੱਚ ਪ੍ਰਵਾਸੀ ਵੇਖੇ ਜਾਣ ਤਾਂ ਉਹਨਾਂ ਦੀ ਜਿਹੜੀ ਹੈ ਆਪਣੇ ਘਰਾਂ ਦੇ ਵਿੱਚ ਜੇ ਤੁਸੀਂ ਕਿਰਾਏ ਤੇ ਦੇ ਰਹੇ ਹੋ, ਚਾਹੇ ਆਪਦਾ ਕੰਮ ਕਰਵਾ ਰਹੇ ਹੋ, ਚਾਹੇ ਉਹ ਤੁਹਾਡੇ ਘਰੇ ਮਜ਼ਦੂਰੀ ਕਰਦਾ ਹੈ, ਦਿਹਾੜੀ ਕਰਦਾ ਹੈ, ਲੇਕਿਨ ਉਸ ਪ੍ਰਵਾਸੀ ਦਾ ਜਿਹੜਾ ਹੈ ਸਾਰਾ ਪਿਛੋਕੜ ਪਹਿਚਾਣ ਕੇ ਹੀ ਉਹਨੂੰ ਕੰਮ ਦਿਓ। ਹਾਲਾਂਕਿ ਲੋਕ ਇਸ ਦੇ ਜਾਗਰੂਕ ਹੋ ਗਏ ਨੇ, ਸੋਸ਼ਲ ਮੀਡੀਆ ਤੇ ਆਮ ਹੀ ਦੇਖਣ ਨੂੰ ਮਿਲ ਰਿਹਾ ਹੈ, ਲੇਕਿਨ ਹੁਣ ਪ੍ਰਵਾਸੀਓ ਉਹ ਟਾਈਮ ਆ ਗਿਆ ਹੈ ਕਿ ਸਾਨੂੰ ਸਾਡੇ ਨਾਲ ਖੜਨਾ ਚਾਹੀਦਾ ਹੈ। ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਕੱਲ Amritpal Mehron ਵੱਲੋਂ ਵੀ ਵੀਡੀਓ ਕਾਲ ਲਾਈ ਗਈ ਹੈ ਹਰਵੀਰ ਦੇ ਪਿਤਾ ਨਾਲ, ਜੋ ਸੋਸ਼ਲ ਮੀਡੀਆ ਤੇ ਦੇਖੀ ਗਈ ਹੈ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਇਸ ਉੱਤੇ ਵੱਡਾ ਨਹੀਂ ਲਏਗੀ, ਜੇ ਉਸ ਇਨਸਾਨ ਨੂੰ ਫਾਂਸੀ ਨਹੀਂ ਦਿੱਤੀ ਗਈ, ਕਿਉਂਕਿ ਜੇਕਰ ਫਾਂਸੀ ਦਿੱਤੀ ਗਈ ਤਾਂ ਇੱਕ ਦੇ ਨਾਲ ਹੋਰ ਵੀ ਲੋਕਾਂ ਨੂੰ ਇਸ ਦਾ ਅਕਲ ਆ ਜਾਏਗੀ, ਲੇਕਿਨ ਉਹ ਅਕਲ ਲਿਆਉਣ ਦਾ ਢੰਗ ਜੇਕਰ ਸਰਕਾਰ ਨਹੀਂ, ਜੇਕਰ ਕਾਨੂੰਨੀ ਕਾਰਵਾਈ ਵੱਡੀ ਤਰੀਕੇ ਨਾਲ ਨਾ ਕੀਤੀ ਗਈ ਤਾਂ ਅਸੀਂ ਜਿਹੜਾ ਹੈ ਹਰਵੀਰ ਦੇ ਮਾਤਾ ਪਿਤਾ ਦੇ ਨਾਲ ਖੜੇ ਹਾਂ। Amritpal Mehron ਕਿਤੇ ਨਾ ਕਿਤੇ ਅੱਜ ਵੱਡੀ ਗੱਲ ਬੋਲਦੇ ਨਜ਼ਰ ਆਏ ਨੇ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋ ਕੇ, ਲੇਕਿਨ ਤੁਹਾਨੂੰ ਦੱਸ ਦਈਏ ਕਿ ਉਸ ਇਨਸਾਨ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਹਰ ਪਰਿਵਾਰ ਨੂੰ, ਹਰ ਇੱਕ ਇਨਸਾਨ ਨੂੰ ਉਹਦੇ ਨਾਲ ਖੜੇ ਹੋ ਜਾਣਾ ਚਾਹੀਦਾ ਹੈ, ਕਿਉਂਕਿ ਜਿਸ ਤਰ੍ਹਾਂ ਦੀ ਘਟੀਆ ਹਰਕਤ ਕੀਤੀ ਗਈ ਹੈ ਇੱਕ ਪੰਜ ਸਾਲ ਦੇ ਬੱਚੇ ਨਾਲ, ਜਿਸ ਨੂੰ ਦੁਨੀਆਦਾਰੀ ਬਾਰੇ ਨੌਲੇਜ ਵੀ ਨਹੀਂ ਸੀ, ਪਤਾ ਵੀ ਨਹੀਂ ਸੀ, ਉਸ ਬੱਚੇ ਦੇ ਨਾਲ ਇਸ ਤਰ੍ਹਾਂ ਦਾ ਕਾਂਡ ਹੋ ਜਾਣਾ ਤਾਂ ਬਹੁਤ ਹੀ ਦੁਖਦਾਈ ਗੱਲ ਹੈ। ਦੂਸਰੇ ਪਾਸੇ ਅੱਜ ਹਰਵੀਰ ਦੇ ਮਾਤਾ ਪਿਤਾ ਤੁਹਾਡੇ ਤੋਂ ਮੰਗ ਮੰਗ ਰਹੇ ਨੇ। ਅੱਜ ਹਰਵੀਰ ਦੇ ਮਾਤਾ ਪਿਤਾ ਦੇ ਨਾਲ ਖੜੇ ਹੋ ਕੇ ਪੰਜਾਬੀਆਂ ਨੂੰ ਵਿਖਾ ਦੇਣਾ ਚਾਹੀਦਾ ਹੈ, ਜਿਸ ਤਰ੍ਹਾਂ ਪੰਜਾਬੀ ਹਮੇਸ਼ਾ ਹਰੇਕ ਗੱਲ ਤੇ ਅੱਗੇ ਆਉਂਦੇ ਦਿਖਾਈ ਦਿੰਦੇ ਨੇ, ਤੇ ਅੱਜ ਪੰਜਾਬੀਆਂ ਵੱਲੋਂ ਹਰ ਗਲੀ ਮੁਹੱਲੇ ਦੇ ਵਿੱਚ ਐਲਾਨ ਕਰ ਦੇਣਾ ਚਾਹੀਦਾ ਹੈ, ਚਾਹੇ ਉਹ ਤੁਹਾਡੇ ਘਰ 'ਚ ਕੰਮ ਕਰਦਾ ਪ੍ਰਵਾਸੀ, ਚਾਹੇ ਉਹ ਕਿਸੇ ਹੋਰ ਦੇ ਘਰ 'ਚ ਕੰਮ ਕਰਦਾ ਹੈ, ਉਹ ਪ੍ਰਵਾਸੀ ਨੂੰ ਕੰਮ ਕਰਵਾਉਣ ਤੋਂ ਪਹਿਲਾਂ ਉਹਦਾ ਅੱਗਾ ਪਿੱਛਾ ਫਰੋਲ ਲੈਣਾ ਚਾਹੀਦਾ ਹੈ, ਕਿਉਂਕਿ ਹਰਵੀਰ ਕਿਸੇ ਦੇ ਘਰ ਵੀ ਪੈਦਾ ਹੋ ਸਕਦਾ ਹੈ, ਕਿਸੇ ਦੇ ਘਰੋਂ ਵੀ ਹਰਵੀਰ ਉੱਠ ਸਕਦਾ ਹੈ। ਜਿਸ ਤਰ੍ਹਾਂ ਬਠਿੰਡੇ ਦੇ ਲਾਗੇ ਇੱਕ ਪ੍ਰਵਾਸੀ ਨੇ ਪਿੰਡ ਦੀ ਕੁੜੀ ਦੇ ਨਾਲ ਵਿਆਹ ਕਰਵਾਇਆ ਸੀ, ਉਹਨੂੰ ਭਜਾ ਕੇ ਲੈ ਗਿਆ, ਤਾਂ ਪ੍ਰਵਾਸੀਆਂ ਦੀ ਇੰਨੀ ਹਿੰਮਤ ਬੰਦ ਹੋ ਜਾਣੀ ਚਾਹੀਦੀ ਹੈ, ਕਿਉਂਕਿ ਪੰਜਾਬ ਤੁਹਾਡਾ ਹੈ, ਪੰਜਾਬ ਦੇ ਅਧਿਕਾਰ ਤੁਹਾਡਾ ਹੈ, ਨਾ ਕਿ ਪ੍ਰਵਾਸੀਆਂ ਦਾ। ਸਰਕਾਰਾਂ ਸਿਰਫ ਆਪਣਾ ਬੈਂਕ ਜਿਹੜਾ ਹੈ ਵੋਟਰ ਬੈਂਕ ਭਰ ਰਹੀ ਹੈ। ਇਸ ਤੋਂ ਇਲਾਵਾ ਜਿਹੜਾ ਹੈ ਆਪਾਂ ਕਿਸੇ ਵੀ ਸਰਕਾਰ ਵੱਲੋਂ ਉਮੀਦ ਨਹੀਂ ਕਰ ਸਕਦੇ। ਤਾਂ ਪੰਜਾਬੀਓ, ਅੱਜ ਪੰਜਾਬੀਆਂ ਦੇ ਨਾਲ ਖੜੇ ਹੋ ਜਾਓ। ਧੰਨਵਾਦ।